ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ, ਉਹਦੇ ਹੁਣ ਨਤੀਜੇ ਆ ਰਹੇ ਨੇ।
ਇਹ ਜ਼ਬਰਦਸਤੀ ਬਿਠਾ ਰਹੇ ਨੇ, ਧੱਕਾ ਸ਼ਰੇਆਮ ਧੱਕਾ ਕਰ ਰਹੇ ਨੇ, ਦੇਖੋ।
ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੀ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਪ੍ਰਤੀ ਵਤੀਰੇ ਨੂੰ?
ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਮੁਕੰਮਲ ਤੌਰ ਤੇ ਜਾਇਜ਼ ਨੇ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਉਹ ਬਿਲਕੁਲ ਨਾ ਪਾਈਆਂ ਜਾਣ।
ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਹਾਂ। ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ, ਉਹ ਚੰਗੇ ਨਹੀਂ ਹੈਗੇ।
ਜੇਕਰ ਮੁਲਾਜ਼ਮਾਂ ਨੇ ਚੱਕਾ ਜਾਮ ਕੀਤਾ ਔਰ ਉਹਨਾਂ ਨੇ ਆਪਣੇ ਹੱਕ ਮੰਗਣ ਦੀ ਦੁਹਾਈ ਦਿੱਤੀ, ਪਰ ਉਹਨਾਂ ਨੂੰ ਨੌਕਰੀ ਤੋਂ ਹੱਥ ਧੋਣੇ ਪੈ ਗਏ। ਸਰਕਾਰ ਨੇ ਕਾਰਵਾਈ ਕੀਤੀ ਉਸ ਲੀਡਰ ਦੇ ਉੱਤੇ ਜਿਹੜਾ ਦੋ ਦਿਨ ਤੋਂ ਗੈਰ ਹਾਜ਼ਰ ਸੀਗਾ ਆਪਣੀ ਨੌਕਰੀ ਤੋਂ, ਔਰ ਇਸ ਕਰਕੇ ਉਸ ਨੂੰ ਪੱਕੀ ਛੁੱਟੀ ਕਰਕੇ ਘਰ ਤੋਰ ਦਿੱਤਾ ਗਿਆ। ਔਰ ਪਰ ਉਹ ਡਿਮਾਂਡ ਕਰ ਰਿਹਾ ਸੀਗਾ ਕੱਚੇ ਤੋਂ ਪੱਕੇ ਕਰਨ ਦੀ, ਤਾਂ ਜੋ ਕਿ ਉਸ ਦੀ ਜੀਵਨ ਦੀ ਸ਼ੈਲੀ ਦਾ ਪੱਧਰ ਉੱਚਾ ਹੋ ਸਕੇ ਔਰ ਜਿਸ ਦਾ ਉਹ ਹੱਕਦਾਰ ਸੀ। ਪਰ ਹੁਣ ਜਿਹੜਾ ਹੈ ਉਸ ਦੇ ਬੁਨਿਆਦੀ ਲੋੜਾਂ ਉੱਤੇ ਵੀ ਇੱਕ ਸਵਾਲ ਜਿਹੜਾ ਹੈ ਖੜਾ ਹੋ ਗਿਆ। ਇਸ ਐਕਸ਼ਨ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜੇ ਹੋ ਰਹੇ ਆ। ਪਹਿਲੇ ਇੱਕ ਰਿਪੋਰਟ ਤੇ ਨਜ਼ਰ, ਫਿਰ ਉਹਨਾਂ ਸਵਾਲਾਂ ਦੇ ਜਵਾਬ ਲਵਾਂਗੇ।
ਸੂਬੇ ਵਿੱਚ ਕਿਲੋਮੀਟਰ ਸਕੀਮ ਅਧੀਨ ਚੱਲ ਰਹੀਆਂ ਬੱਸਾਂ ਦਾ ਟੈਂਡਰ ਰੱਦ ਕਰਨ ਦੇ ਵਿਰੋਧ ਵਿੱਚ ਚੱਲ ਰਹੀ ਹੜਤਾਲ ਦੇ ਉੱਤੇ ਉਸ ਸਮੇਂ ਪੰਜਾਬ ਸਰਕਾਰ ਦਾ ਸਖਤ ਰੁਖ ਦੇਖਣ ਨੂੰ ਮਿਲਿਆ, ਜਦੋਂ ਸਰਕਾਰ ਨੇ ਹੜਤਾਲ ਦੇ ਵਿੱਚ ਸ਼ਾਮਲ ਯੂਨੀਅਨ ਦੇ ਪ੍ਰਧਾਨ ਬਿਕਰਮਜੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਅਤੇ ਇਸ ਹੜਤਾਲ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ, ਜਦਕਿ ਸਾਰੇ ਕੱਚੇ ਮੁਲਾਜ਼ਮਾਂ ਨੂੰ ਮੇਲ ਰਾਹੀਂ ਪੱਤਰ ਭੇਜ ਕੇ ਚੇਤਾਵਨੀ ਦੇਣ ਦੀ ਗੱਲ ਆਖੀ ਜਾ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਕਾਰਨ ਸਰਕਾਰ ਨੂੰ ਆਰਥਿਕ ਨੁਕਸਾਨ ਝੱਲਣਾ ਪਿਆ, ਜੋ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਜੋ ਧਰਨਾ ਲਗਾਇਆ ਗਿਆ, ਉਹ ਗੈਰ ਕਾਨੂੰਨੀ ਹੈ। ਸਰਕਾਰ ਨੇ ਬਿਕਰਮਜੀਤ ਸਿੰਘ ਦਾ ਨਾਮ ਲਿਖਦਿਆਂ ਹੋਇਆਂ ਆਖਿਆ, ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅਠਾਈ ਨਵੰਬਰ ਵੀਹ ਸੌ ਪੱਚੀ ਨੂੰ ਵੱਖ-ਵੱਖ ਡਿਪੂਆਂ ਦੀਆਂ ਸੈਂਕੜੇ ਬੱਸਾਂ ਨੇ ਗੈਰ ਕਾਨੂੰਨੀ ਧਰਨੇ ਦੇ ਕਾਰਨ ਕੰਮ ਨਹੀਂ ਕੀਤਾ, ਜਿਸ ਕਾਰਨ ਬੱਸ ਅੱਡੇ, ਕਿਰਾਇਆ, ਓਵਰਟਾਈਮ, ਮਜ਼ਦੂਰੀ ਵਗੈਰਾ ਦੇ ਰੂਪ ਦੇ ਵਿੱਚ ਸਰਕਾਰ ਨੂੰ ਇੱਕ ਦਿਨ ਦੇ ਵਿੱਚ ਪ੍ਰਤੀ ਬੱਸ ਦਾ ਨੌ ਹਜ਼ਾਰ ਪੰਜ ਸੌ ਵੀਹ ਰੁਪਏ ਦਾ ਆਰਥਿਕ ਨੁਕਸਾਨ ਹੋਇਆ।
ਜਦਕਿ ਦੋ ਦਿਨ ਦੇ ਵਿੱਚ ਵਿਭਾਗ ਨੂੰ ਪ੍ਰਤੀ ਬੱਸ ਗਿਆਰਾਂ ਹਜ਼ਾਰ ਨੌ ਸੌ ਉਨਤਾਲੀ ਰੁਪਏ ਦਾ ਵਿੱਤੀ ਨੁਕਸਾਨ ਝੱਲਣਾ ਪਿਆ। ਸਰਕਾਰ ਦੇ ਵੱਲੋਂ ਜਾਰੀ ਲੈਟਰ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਟਰਾਂਸਪੋਰਟ ਵਿਭਾਗ ਨੇ ਅਠਾਈ ਨਵੰਬਰ ਨੂੰ ਨੋਟਿਸ ਜਾਰੀ ਕਰਦਿਆਂ ਕਰਮਚਾਰੀਆਂ ਨੂੰ ਤੁਰੰਤ ਡਿਊਟੀ ਉੱਤੇ ਹਾਜ਼ਰ ਹੋਣ ਦੇ ਨਿਰਦੇਸ਼ ਦਿੱਤੇ ਸੀ, ਪਰ ਇਸ ਦੇ ਬਾਵਜੂਦ ਉਨੱਤੀ ਨਵੰਬਰ ਨੂੰ ਕਰਮਚਾਰੀ ਡਿਊਟੀ ਉੱਤੇ ਹਾਜ਼ਰ ਨਹੀਂ ਹੋਏ। ਇਸ ਦੇ ਨਾਲ ਪ੍ਰਤੀ ਤਿੰਨ ਸੌ ਇੱਕ ਕਿਲੋਮੀਟਰ ਦੀ ਡਿਊਟੀ ਮਿਸ ਹੋ ਗਈ। ਸਬੰਧਤ ਵਿਭਾਗ ਨੇ ਆਖਿਆ, ਤੁਹਾਡੇ ਵੱਲੋਂ ਵਿਭਾਗ ਦੇ ਨਾਲ ਹੋਏ ਐਗਰੀਮੈਂਟ ਦੀ ਸ਼ਰਤ ਪੰਦਰਾਂ ਦਾ ਉਲੰਘਣ ਕੀਤਾ ਗਿਆ ਹੈ, ਜਿਸ ਦੇ ਕਾਰਨ ਤੁਹਾਡੀਆਂ ਸੇਵਾਵਾਂ ਖਤਮ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸਾਰੇ ਕਰਮਚਾਰੀਆਂ ਦੀਆਂ ਸੇਵਾਵਾਂ ਖਤਮ ਕਰਨ ਦੀ ਗੱਲ ਵੀ ਸੁਣਨ ਦੇ ਵਿੱਚ ਆ ਰਹੀ ਹੈ, ਪਰ ਸਰਕਾਰ ਦੇ ਵੱਲੋਂ ਜਾਰੀ ਚਿੱਠੀ ਦੇ ਵਿੱਚ ਸਿਰਫ ਬਿਕਰਮਜੀਤ ਸਿੰਘ ਦਾ ਜ਼ਿਕਰ ਕੀਤਾ ਗਿਆ ਹੈ। ਉਧਰ ਜਲੰਧਰ ਡਿਪੂ ਇੱਕ ਦੇ ਪ੍ਰਧਾਨ ਬਿਕਰਮਜੀਤ ਸਿੰਘ ਨੇ ਆਖਿਆ ਕਿ ਸਾਡੇ ਵੱਲੋਂ ਪਹਿਲਾਂ ਹੀ ਬੰਦ ਦੀ ਕਾਲ ਦਿੱਤੀ ਗਈ ਸੀ, ਪਰ ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਬਜਾਏ ਸਾਨੂੰ ਨੌਕਰੀ ਤੋਂ ਲਾਂਭੇ ਕਰਨ ਦੇ ਹੁਕਮ ਜਾਰੀ ਕਰ ਦਿੱਤੇ, ਜਿਸ ਦੀ ਉਹ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ। ਸਰਕਾਰ ਨੂੰ ਗੱਲਬਾਤ ਕਰਕੇ ਮਸਲੇ ਦਾ ਹੱਲ ਕਰਨਾ ਚਾਹੀਦਾ ਸੀ।
ਇਹ ਅਸੀਂ ਕੱਲ੍ਹ ਸਵੇਰ ਤੋਂ ਹੀ ਬੰਦ ਕੀਤਾ ਹੋਇਆ ਵਾ, ਤੇ ਇਹਦੇ ਵਿੱਚ ਅੱਜ ਪੰਜਾਬ ਸਰਕਾਰ ਜਾਂ ਆਪਣੇ ਜੀਐਮ ਸਾਹਿਬ, ਜਿਹਨੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹਨਾਂ ਨੂੰ ਸਾਨੂੰ ਨੋਟੀਫਿਕੇਸ਼ਨ ਕੱਢੇ ਗਏ ਆ ਕਿ ਤੁਹਾਡੀਆਂ ਜਿਹੜੀਆਂ ਸੇਵਾਵਾਂ ਅੱਜ ਖਤਮ ਕੀਤੀਆਂ ਜਾਂਦੀਆਂ, ਤੁਹਾਨੂੰ ਨੌਕਰੀ ਤੋਂ ਕੱਢਿਆ ਜਾਂਦਾ, ਬਰਖਾਸਤ ਕੀਤਾ ਜਾਂਦਾ ਹੈ। ਇਦਾਂ ਦੀਆਂ ਧਮਕੀਆਂ ਦੇ ਰਹੇ ਆ। ਚਲੋ ਅਸੀਂ ਉਸ ਚੀਜ਼ ਨੂੰ ਅਸੈਪਟ ਕੀਤਾ ਸੀ, ਲਈਆਂ ਆਪਣੇ ਆਪੋ ਆਪਣੇ ਆਰਡਰ ਸਾਰਿਆਂ ਨੇ ਲਏ ਆ, ਪਰ ਪਚਾਸੀ ਸੌ ਬੰਦਾ ਜਿਹੜਾ ਨੌਕਰੀ ਚੋਂ ਕੱਢ ਰਹੇ ਆ, ਜਿਹੜਾ ਇਸ ਟਾਈਮ ਪਚਾਸੀ ਸੌ ਬੰਦਾ ਜਿਹੜਾ ਹੜਤਾਲ ਤੇ ਆ, ਤੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ, ਨਿੰਦਾ ਕਰਦੇ ਆ। ਜਿਹੜੀ ਸਰਕਾਰ ਸਾਨੂੰ ਇਹ ਚੀਜ਼ਾਂ ਦੇ ਰਹੀ ਹੈ, ਧਮਕੀਆਂ ਦੇ ਰਹੀ ਆ, ਇਹ ਨਿੰਦਣਯੋਗ ਆ। ਸਰਕਾਰ ਦਾ ਫਰਜ਼ ਬਣਦਾ ਸੀ ਸਾਡੇ ਨਾਲ ਮੀਟਿੰਗ ਕਰਦੇ, ਸਾਡੇ ਨਾਲ ਬੈਠ ਕੇ ਕਿਤੇ ਟੇਬਲ ਤੇ ਹੱਲ ਕੱਢਦੇ। ਜਿਹੜੀ ਪੰਜਾਬ ਦੀ ਪਬਲਿਕ ਪਰੇਸ਼ਾਨ ਹੋ ਰਹੀ ਆ, ਉਹਦਾ ਕੋਈ ਨਾ ਕੋਈ ਹੱਲ ਕੱਢ ਕੇ ਅਸੀਂ ਆਪਣੀ ਸਰਵਿਸ ਨੂੰ ਚਾਲੂ ਕਰਦੇ।
ਖਾਸ ਗੱਲ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਨੂੰ ਸਾਫ਼ ਸ਼ਬਦਾਂ ਦੇ ਵਿੱਚ ਆਖਿਆ ਸੀ ਕਿ ਸਰਕਾਰ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰਨ ਦੇ ਲਈ ਯਤਨਸ਼ੀਲ ਹੈ, ਪਰ ਹੜਤਾਲ ਕਰਕੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਨੇ ਪਿਛਲੀਆਂ ਸਰਕਾਰਾਂ ਉੱਤੇ ਵੀ ਤਿੱਖਾ ਨਿਸ਼ਾਨਾ ਸਾਧਦਿਆਂ ਅਤੇ ਕੱਚੇ ਮੁਲਾਜ਼ਮਾਂ ਦੇ ਸੰਬੰਧੀ ਕੋਈ ਠੋਸ ਨੀਤੀ ਨਾ ਬਣਾਉਣ ਦੇ ਇਲਜ਼ਾਮ ਲਗਾਏ।
ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ, ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੀ। ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ। ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ, ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ।
ਹੁਣ ਜ਼ਰਾ ਰੋਡਵੇਜ਼ ਦੀ ਕਿਲੋਮੀਟਰ ਸਕੀਮ ਉੱਤੇ ਵੀ ਝਾਤ ਮਾਰ ਲੈਂਦੇ ਹਾਂ। ਆਖਰ ਇਹ ਕਿਲੋਮੀਟਰ ਸਕੀਮ ਹੈ ਕੀ? ਪੰਜਾਬ ਸਰਕਾਰ ਦੇ ਵੱਲੋਂ ਇਹ ਕਿਲੋਮੀਟਰ ਸਕੀਮ ਉੱਨੀ ਸੌ ਅਠਾਨਵੇਂ ਵਿੱਚ ਲਾਂਚ ਕੀਤੀ ਗਈ ਸੀ। ਇਸ ਸਕੀਮ ਦੇ ਤਹਿਤ ਸਰਕਾਰ ਨਿੱਜੀ ਕੰਪਨੀਆਂ ਤੋਂ ਬੱਸਾਂ ਲੀਜ਼ ਉੱਤੇ ਲੈ ਕੇ ਚਲਾਈਆਂ ਜਾਂਦੀਆਂ ਨੇ। ਨਿੱਜੀ ਕੰਪਨੀਆਂ ਬੱਸਾਂ ਖਰੀਦ ਕੇ ਛੇ ਸਾਲ ਦੇ ਲਈ ਸਰਕਾਰ ਨੂੰ ਦਿੰਦੀਆਂ ਨੇ, ਜਿਸ ਤੋਂ ਬਾਅਦ ਕਿਲੋਮੀਟਰ ਦੇ ਹਿਸਾਬ ਦੇ ਨਾਲ ਨਿੱਜੀ ਕੰਪਨੀਆਂ ਨੂੰ ਅਦਾਇਗੀ ਕੀਤੀ ਜਾਂਦੀ ਹੈ। ਇਸ ਸਕੀਮ ਦੇ ਤਹਿਤ ਬੱਸ ਅਤੇ ਡਰਾਈਵਰ ਦੋਵੇਂ ਨਿੱਜੀ ਕੰਪਨੀ ਦੇ ਹੀ ਹੁੰਦੇ ਨੇ, ਜਦਕਿ ਕੰਡਕਟਰ ਸਰਕਾਰੀ ਮੁਲਾਜ਼ਮ ਹੁੰਦਾ ਹੈ। ਪੰਜਾਬ ਦੀ ਮਾਨ ਸਰਕਾਰ ਨੇ ਵੀਹ ਸੌ ਬਾਈ ਦੇ ਵਿੱਚ ਇਸ ਸਕੀਮ ਦੇ ਤਹਿਤ ਬੱਸਾਂ ਪਾਉਣ ਦੀ ਤਜਵੀਜ਼ ਰੱਖੀ, ਜਿਸ ਦੇ ਤਹਿਤ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੇ ਵਿੱਚ ਦੋ ਸੌ ਉੱਨੀ ਬੱਸਾਂ ਜੋੜਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਨਿੱਜੀ ਕੰਪਨੀਆਂ ਦੇ ਕੋਲੋਂ ਬੱਸਾਂ ਲੈਣ ਦੇ ਲਈ ਟੈਂਡਰ ਜਾਰੀ ਕੀਤੇ ਗਏ, ਪਰ ਸਾਲ ਵੀਹ ਸੌ ਤੇਈ ਤੱਕ ਸਰਕਾਰ ਦੀ ਸਕੀਮ ਨੂੰ ਹੁਲਾਰਾ ਨਹੀਂ ਮਿਲ ਸਕਿਆ। ਮਹਿਜ ਦੋ ਕੰਪਨੀਆਂ ਦੇ ਵੱਲੋਂ ਹੀ ਇਸ ਸਕੀਮ ਦੇ ਵਿੱਚ ਰੁਚੀ ਦਿਖਾਈ ਗਈ, ਪਰ ਪੀਆਰਟੀਸੀ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਇਸ ਸਕੀਮ ਦਾ ਵਿਰੋਧ ਕੀਤਾ ਗਿਆ। ਹੁਣ ਜਰਾ ਠੇਕੇ ਉੱਤੇ ਰੱਖੇ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਉੱਤੇ ਵੀ ਝਾਤ ਮਾਰ ਲੈਂਦੇ ਹਾਂ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਲਗਾਤਾਰ ਧਰਨੇ ਅਤੇ ਹੜਤਾਲਾਂ ਕੀਤੀਆਂ ਜਾਂਦੀਆਂ ਨੇ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ, ਸਰਵਿਸ ਰੂਲ ਲਾਗੂ ਕਰਨਾ, ਮਹਿਕਮੇ ਵਿੱਚ ਠੇਕਾ ਭਰਤੀ ਬੰਦ ਕਰਨੀ, ਟਰਾਂਸਪੋਰਟ ਮਾਫੀਆ ਖਤਮ ਕਰਨਾ, ਕਿਲੋਮੀਟਰ ਸਕੀਮ ਬੰਦ ਕਰਨਾ, ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨਾ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਇਹਨਾਂ ਠੇਕਾ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਦਾ ਕਿਉਂ ਕੀਤਾ ਜਾ ਰਿਹਾ ਹੈ ਵਿਰੋਧ। ਕਿਲੋਮੀਟਰ ਸਕੀਮ ਤਹਿਤ ਸੋਲਾਂ ਸੌ ਨਵੀਆਂ ਬੱਸਾਂ ਆਉਣ ਦੇ ਨਾਲ ਡਰਾਈਵਰਾਂ ਦੀ ਨੌਕਰੀ ਖਤਮ ਹੋ ਜਾਵੇਗੀ, ਕਿਉਂਕਿ ਡਰਾਈਵਰ ਨਿੱਜੀ ਕੰਪਨੀ ਦੇ ਹੋਣਗੇ। ਮਕੈਨਿਕਾਂ ਦੀ ਨੌਕਰੀ ਖਤਰੇ ਵਿੱਚ ਪੈ ਜਾਵੇਗੀ, ਕਿਉਂਕਿ ਬੱਸਾਂ ਦੀ ਮੁਰੰਮਤ ਕਿਤੋਂ ਵੀ ਕਰਵਾਈ ਜਾ ਸਕਦੀ ਹੈ। ਸਕੇ ਸੰਬੰਧੀਆਂ ਨੂੰ ਫਾਇਦਾ ਪਹੁੰਚਾਏ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। Bureau report, Rozana Spokesman T V.
ਔਰ ਅੱਜ ਇਸ ਚਰਚਾ 'ਚ ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਸਾਡੇ ਨਾਲ ਪ੍ਰਧਾਨ ਪੀਆਰਟੀਸੀ ਚੰਡੀਗੜ੍ਹ ਡਿਪੂ ਤੋਂ ਗੁਰਪ੍ਰੀਤ ਸਿੰਘ ਪਿਲਖਣੀ ਜੀ ਨੇ, ਤੁਹਾਡਾ ਸਵਾਗਤ ਹੈ। ਬਿਕਰਮਜੀਤ ਸਿੰਘ ਜਿਹੜੇ ਪ੍ਰਧਾਨ ਪਨਬਸ ਜਲੰਧਰ ਡਿਪੂ ਦੇ, ਜਿਨ੍ਹਾਂ ਤੇ ਐਕਸ਼ਨ ਹੋਇਆ, ਉਹ ਸਾਡੇ ਨਾਲ ਜੁੜਿਆ, ਤੁਹਾਡਾ ਵੀ ਜੀਓ ਆਇਆਂ ਨੂੰ। ਬਿਕਰਮਜੀਤ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਜ਼ਰੀਏ ਜਾਣਨਾ ਚਾਹੁੰਦਾ ਕਿ ਨੌਕਰੀ ਤੋਂ ਗੈਰ ਹਾਜ਼ਰ ਦਾ ਕਾਰਨ ਤੇ ਫਿਰ ਨੌਕਰੀ ਤੋਂ ਹੱਥ ਧੋਏ ਜਾਣ ਦਾ ਤੁਹਾਨੂੰ ਕਦੋਂ ਪਤਾ ਲੱਗਿਆ? ਕੀ ਤੁਹਾਨੂੰ ਇਸ ਬਾਰੇ ਇਲਮ ਸੀ ਕਿ ਇਹ ਐਕਸ਼ਨ ਤੁਹਾਡੇ ਤੇ ਹੋਣ ਵਾਲਾ ਜਾਂ ਹੋ ਸਕਦਾ?
ਦੇਖੋ ਜੀ, ਪਹਿਲਾਂ ਸਰਕਾਰ ਜਦੋਂ ਅਸੀਂ ਡਿਊਟੀ ਤੇ ਸੀ, ਜਦੋਂ ਸਵੇਰੇ ਕੱਲ੍ਹ ਚਾਰ ਵਜੇ ਸਾਡੇ ਘਰ ਰੇਡ ਪੈਂਦੀ ਆ ਪੁਲਿਸ ਦੀ, ਤਾਂ ਮੈਂ ਡਿਊਟੀ ਤੇ ਸੀ। ਜਦੋਂ ਮੈਨੂੰ ਘਰੋਂ ਉਹਨਾਂ ਨੂੰ ਵੇਖਿਆ ਵੀ ਘਰ ਨਹੀਂ ਹੈਗਾ, ਉਹਦੇ ਬਾਅਦ ਵਿੱਚ ਜਦੋਂ ਮੈਨੂੰ ਕਾਲ ਆਉਂਦੀ ਹੈ ਕਿ ਕਿੱਥੇ ਹੋ ਸੀ, ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਡਿਊਟੀ ਤੇ ਹਾਂ।
ਜੀ।
ਉਹਦੇ ਬਾਅਦ ਚੋਂ ਐਕਸ਼ਨ ਕਰਦੇ ਆ ਕਿ ਅਸੀਂ ਮੈਂ ਡੀਪੂ 'ਚ ਪਹੁੰਚਦਾ, ਮੇਰੇ ਨਾਲ ਦੇ ਪ੍ਰਧਾਨ ਸੈਕਟਰੀ ਨੂੰ ਕਾਫੀਆਂ ਨੂੰ ਅਰੈਸਟ ਕੀਤਾ ਜਾਂਦਾ। ਉਹਦੇ ਬਾਵਜੂਦ ਆਪਾਂ ਕੱਲ੍ਹ ਵੀ ਡਿਊਟੀ ਤੇ ਸੀ, ਇਸ ਹਿਸਾਬ ਨਾਲ ਵੀ ਆਪਣਾ ਕੋਈ ਮਨਸ਼ਾ ਨਹੀਂ ਸੀ ਬੰਦ ਕਰਨ ਦੀ।
ਜੀ।
ਜਦੋਂ ਸਾਡੇ ਘਰਾਂ ਦੇ ਰੇਡ ਕੀਤੀ ਗਈ ਪੰਜਾਬ ਪੁਲਿਸ ਵੱਲੋਂ, ਕਿਉਂਕਿ ਇੱਕ ਅਸੀਂ ਮੁਲਾਜ਼ਮ ਆ, ਆਪਣਾ ਹੱਕ ਮੰਗ ਸਕਦੇ ਹਾਂ, ਆਪਣੇ ਹੱਕ ਦਾ ਸਾਰਾ ਪ੍ਰੋਟੈਸਟ ਕਰ ਸਕਦੇ ਹਾਂ। ਅਸੀਂ ਬੱਸਾਂ ਨਹੀਂ ਬੰਦ ਕਰ ਰਹੀਆਂ ਸੀ, ਪਰ ਕੱਲ੍ਹ ਸਰਕਾਰ ਨੇ ਮਜਬੂਰਨ ਜਦੋਂ ਇੱਦਾਂ ਦਾ ਐਕਸ਼ਨ ਕੀਤਾ ਤੇ ਉਹਦੇ ਰੋਸ ਵਿੱਚ ਵਰਕਰਾਂ ਨੂੰ ਗੁੱਸਾ ਪਾਇਆ ਗਿਆ ਕਿ ਸਾਡੇ ਪ੍ਰਧਾਨਾਂ ਜਾਂ ਸਾਡੇ ਵਰਕਰਾਂ ਨਾਲ ਆਹ ਕੁਛ ਹੋਇਆ ਵਾ। ਉਹਦੇ ਰੋਸ ਵਿੱਚ ਕੱਲ੍ਹ ਪੰਜਾਬ ਨੂੰ ਸਾਨੂੰ ਬੰਦ ਕੀਤਾ ਗਿਆ।
ਹੂੰ ਟੋਟਲ ਕਿੰਨੀਆਂ ਕਿੰਨੀਆਂ ਬੱਸਾਂ ਸੀ ਜਿਹੜਾ ਬੰਦ ਕੀਤੀਆਂ ਗਈਆਂ ਤੇ ਤੁਹਾਡੇ ਤੋਂ ਬਿਨਾਂ ਹੋਰ ਕਿਹਦੇ ਤੇ ਐਕਸ਼ਨ ਹੋਇਆ?
ਜਿਹੜੀ ਸਰਕਾਰ ਦੀ ਅੱਜ ਚਿੱਠੀ ਆ, ਸਾਡੇ ਸਾਰੇ ਪ੍ਰਧਾਨਾਂ ਦੇ ਐਕਸ਼ਨ ਹੋ ਰਿਹਾ ਵਾ, ਸਾਰਿਆਂ ਦੇ ਲੈਟਰ ਜਾਰੀ ਹੋ ਰਹੇ ਆ। ਜੇ ਸਾਡੇ ਵੀ ਹੁਣ ਘੱਟੋ ਘੱਟ ਪੈਂਤੀ ਚਾਲੀ ਬੰਦੇ ਜਿਹੜੇ ਉਹ ਲੈਟਰ ਦੇ ਦਿੱਤੇ ਆ। ਲੈਟਰ ਸਾਨੂੰ WhatsApp ਰਾਹੀਂ ਜੀਐਮ ਸਾਹਿਬ ਵੱਲੋਂ ਦਿੱਤੇ ਗਏ ਆ।
ਹੂੰ
ਜਿਹੜਾ ਜਿਹੜੀਆਂ ਬੱਸਾਂ ਟੋਟਲ ਬੰਦ ਹੋਈਆਂ ਪੰਜ ਹਜ਼ਾਰ ਦੇ ਕਰੀਬ ਜਿਹੜੀ ਬੱਸ ਆ ਟੋਟਲ ਬੰਦ ਆ ਪੰਜਾਬ ਰੋਡਵੇਜ਼ ਤੇ ਪੀਆਰਟੀਸੀ।
ਲੈਟਰ ਕਿਸ ਚੀਜ਼ ਦੇ ਹੈ? ਪੱਕੇ ਕਰਨ ਦੇ ਲੈਟਰ ਜਾਰੀ ਹੋ ਰਹੇ ਆ? ਵਿਕਰਮਜੀਤ ਜੀ, ਪੱਕ ਤੁਹਾਨੂੰ ਪੱਕੇ ਕਰਨ ਦੇ ਲੈਟਰ ਜਾਰੀ ਹੋ ਰਹੇ ਹੈ?
ਪੱਕਾ ਇਹ ਪੱਕਾ ਕੀ ਇਹਨਾਂ ਨੇ ਕਰਨਾ, ਤੇ ਸਾਨੂੰ ਪੱਕੇ ਤੋਂ ਵੀ ਉਜਾੜ ਰਹੇ ਆ।
ਹੂੰ
ਇਹ ਸਰਕਾਰ ਵਾਅਦਾ ਕਰਦੀ ਸੀ ਅਸੀਂ ਕੱਚਾ ਕੰਮ ਆ ਪੱਕਾ ਕਰਾਂਗੇ, ਕੱਚਾ ਨਾ ਹੀ ਖਤਮ ਕਰ ਦਾਂਗੇ ਪੰਜਾਬ ਚੋਂ।
ਹੂੰ
ਪਰ ਜਿਹੜੀ ਜਿਹੜੀ ਅੱਜ ਦੀ ਸਥਿਤੀ ਜਾਣਨਾ, ਇਹ ਜਿਹੜਾ ਕਿਲੋਮੀਟਰ ਸਕੀਮ ਮਾਫੀਆ ਲੈ ਕੇ ਆ ਰਹੇ ਆ, ਇਹ ਤਾਂ ਵੱਡੇ ਘਰਾਣਿਆਂ ਨੂੰ, ਪ੍ਰਾਈਵੇਟ ਮਾਫੀਆ ਨੂੰ ਲਿਆ ਰਹੇ ਆ।
ਹੂੰ ਹੂੰ
ਸਾਡੀਆਂ ਅਸੀਂ ਕਹਿੰਦੇ ਬੱਸਾਂ ਪਾਓ ਆਪਣੀਆਂ, ਕਿਉਂ ਨਹੀਂ ਮਹਿਕਮੇ ਦੀਆਂ ਬੱਸਾਂ ਕਾਮਯਾਬ?
ਹੂੰ ਹੂੰ
ਮਹਿਕਮੇ ਦੀਆਂ ਬੱਸਾਂ ਪਾਓ, ਅਸੀਂ ਚਲਾਉਣ ਨੂੰ ਰਾਜੀ ਹਾਂ। ਜਿੱਥੇ ਹਜ਼ਾਰ ਬੱਸ ਪਾਉਣੀ ਆ, ਉੱਥੇ ਦੋ ਹਜ਼ਾਰ ਬੱਸ ਪਾਓ ਮਹਿਕਮੇ ਦੀ।
ਜੀ।
ਪਰ ਸਰਕਾਰ ਇਸ ਚੀਜ਼ ਤੋਂ ਭੱਜਦੀ ਨਜ਼ਰ ਆ ਰਹੀ ਆ। ਇਸ ਦੀ ਜਿਹੜੀ ਅੱਜ ਲੈਟਰਾਂ ਕੱਢੀਆਂ, ਅਸੀਂ ਉਸ ਦੀ ਵੀ ਵਿਰੋਧ ਕਰਦੇ ਹਾਂ। ਤੇ ਜਿਹੜਾ ਕੱਲ੍ਹ ਇਹਨਾਂ ਨੇ ਪ੍ਰੋਟੈਸਟ ਸਾਡੇ ਮੁਲਾਜ਼ਮਾਂ ਤੇ ਕੀਤਾ, ਉਹਦੀ ਅਸੀਂ ਨਿਖੇਧੀ ਕੀਤਾ। ਜੋ ਪਟਿਆਲੇ ਵਿੱਚ, ਸੰਗਰੂਰ ਦੇ ਵਿੱਚ, ਫਰੀਦਕੋਟ ਦੇ ਵਿੱਚ ਇਹਨਾਂ ਨੇ ਕੀਤਾ, ਲਾਠੀ ਚਾਰਜਾਂ ਪੱਗਾਂ ਲਾਹੀਆਂ ਸਾਡੀਆਂ, ਇਹ ਉਹੀ ਮਾਨ ਸਰਕਾਰ ਆ ਜਿਹੜੀ ਕਹਿੰਦੀ ਸੀ ਅਸੀਂ ਕਿਸੇ ਧੀ ਭੈਣ ਦੀ ਚੁੰਨੀ ਜਾਂ ਕਿਸੇ ਵੀਰ ਦੀ ਪੱਗ ਨਹੀਂ ਲੱਥਣ ਦੇਵਾਂਗੇ, ਤੇ ਉਹ ਕੱਲ੍ਹ ਸਾਰਾ ਕੁਝ ਹੀ ਉੱਥੇ ਹੋਇਆ ਹੈ।
ਜੀ। ਇੱਥੇ ਸਾਡੇ ਨਾਲ ਦੂਜੇ ਜਿਹੜੇ ਮਹਿਮਾਨ ਮੌਜੂਦ ਹੈ। ਦਰਅਸਲ ਗੱਲ ਇਹ ਹੈ ਪਿਲਖਣੀ ਸਾਹਿਬ, ਕਹਿੰਦੇ ਵੀ ਪ੍ਰੋਟੈਸਟ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਹੈ, ਵੀ ਕੋਈ ਨਹੀਂ ਕਿ ਤੇਲ ਲਾ ਕੇ ਅੱਗ ਲਾਉਣਾ ਸ਼ੁਰੂ ਕਰ ਦਿਓ। ਉਹਦੇ ਵਿੱਚ ਸੁਰੱਖਿਆ ਕਰਮੀ ਮੁਲਾਜ਼ਮ ਦੇ ਵੀ ਵਰਦੀ ਨੂੰ ਜਿਹੜੀ ਹੈ ਉਹ ਅੱਗ ਲੱਗ ਗਈ ਹੈ। ਸਰਕਾਰ ਨੇ ਇਹਦੇ ਉੱਤੇ ਵੀ ਇਤਰਾਜ਼ ਜ਼ਾਹਰ ਕੀਤਾ। ਜਦੋਂ ਕਹਿੰਦੇ ਗੱਲਬਾਤ ਜਾਰੀ ਹੈ ਤੇ ਨਾਲ ਫਿਰ ਜੰਗ ਦੇ ਵਿੱਚ ਜਦੋਂ ਗੱਲਬਾਤ ਚੱਲਦੀ ਹੈ ਫਿਰ ਉਦੋਂ ਵਿਰਾਮ ਵੀ ਲੱਗ ਜਾਂਦਾ ਹੁੰਦਾ।
ਸਰ ਜੀ, ਮੈਂ ਤੁਹਾਨੂੰ ਚਾਨਣਾ ਪਾਉਣਾ, ਵੀਡੀਓ ਕੋਈ ਵੀ ਵੀਡੀਓ ਚਲਾ ਕੇ ਦੇਖ ਲਓ ਵੀ ਪੈਟਰੋਲ ਉੱਪਰ ਤੋਂ ਐਸ ਐਚ ਓ ਸਾਹਿਬ ਦੇ ਡਿੱਗ ਗਿਆ ਮੁੰਡੇ ਤੋਂ, ਪਰ ਕਿਸੇ ਨੇ ਵੀ ਅੱਗ ਨਹੀਂ ਲਾਈ।
ਹੂੰ ਹੂੰ
ਪੈਟਰੋਲ ਛਾਤੀ ਤੇ ਡਿੱਗਿਆ, ਐਸ ਐਚ ਓ ਸਾਹਿਬ ਪਿੱਠ ਭਾਰ ਪੈ ਗਏ। ਹੁਣ ਦੱਸੋ ਵੀ ਪਿੱਠ 'ਚ ਅੱਗ ਕਿਵੇਂ ਲੱਗ ਗਈ?
ਹੂੰ
ਸਿਰਫ ਇੱਕ ਇਹਨਾਂ ਨੇ ਬਹਾਨਾ ਬਣਾ ਤਿਆ ਸਰਕਾਰ ਦੇ ਸਰਕਾਰ ਦੇ ਮੁਲਾਜ਼ਮਾਂ ਨੇ ਸਾਡੇ ਤੇ ਲਾਠੀ ਚਾਰਜ ਕਰਿਆ, ਸਾਡੀ ਪੱਗਾਂ ਲਾਹੀਆਂ, ਸਾਡੇ ਕੱਪੜੇ ਪਾੜੇ ਗਏ, ਸਾਡੇ ਮੁਲਾਜ਼ਮ ਅਰੈਸਟ ਕਰੇ ਗਏ।
ਹੂੰ
ਇਹ ਸਭ ਤੋਂ ਮਾੜੀ ਹੈ ਇਹ ਸਰਕਾਰ, ਗੰਦੀ ਨੀਤੀ ਲਿਆਈ ਹੈ ਸਰਕਾਰ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਕੱਲਾ ਕੱਲਾ ਮੁਲਾਜ਼ਮ ਪੱਕਾ ਕਰਾਂਗੇ, ਕੋਈ ਮੁਲਾਜ਼ਮ ਕੱਚਾ ਨਹੀਂ ਰੱਖਾਂਗੇ, ਪਰ ਇਹ ਤਾਂ ਹੁਣ ਕੱਚੇ ਮੁਲਾਜ਼ਮਾਂ ਨੂੰ ਕੱਢਣ ਵੱਲ ਤੁਰ ਪਈ ਸਰਕਾਰ।
ਪਰ ਨਾਲ ਗੱਲ ਕਹਿੰਦੇ ਚੱਲ ਰਹੀ ਹੈ, ਕਹਿੰਦੇ ਕਹਿੰਦੇ ਤੁਸੀਂ ਵਿਸ਼ਵਾਸ ਹੀ ਨਹੀਂ ਕਰ ਰਹੇ। ਵਿੱਤ ਮੰਤਰੀ ਸਾਹਿਬ ਨੇ ਕਿਹਾ, ਕਹਿੰਦੇ ਸਾਡੀ ਮੀਟਿੰਗਾਂ ਹੋ ਰਹੀਆਂ ਨੇ ਡੇ ਬਾਈ ਡੇ।
ਸਰ, ਅਸੀਂ ਵਿਸ਼ਵਾਸ ਕਿਵੇਂ ਕਰ ਲਈਏ ਸਰ? ਚਾਰ ਸਾਲ ਹੋ ਗਏ ਸਾਨੂੰ ਇਹਨਾਂ ਨਾਲ ਮੀਟਿੰਗਾਂ ਕਰਨ ਤੋਂ। ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਮਾਨ ਸਾਹਿਬ, ਉਹ ਸਿਰੇ ਦੇ ਭੰਡ ਹੈ ਜੀ। ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਹਾਂ, ਉਹ ਕਹਿੰਦੇ ਮੈਂ ਬਾਹਰ ਚਲੇ ਗਿਆ, ਦਿੱਲੀ ਚਲੇ ਗਿਆ, ਕਿਤੇ ਹੋਰ ਚਲੇ ਗਿਆ। ਉਹ ਸਾਡੇ ਨਾਲ ਮੀਟਿੰਗ ਕਰਦੇ ਨਹੀਂ। ਵਿੱਤ ਮੰਤਰੀ ਸਾਹਿਬ ਵੀ ਸਿਰਫ ਇੱਕ ਤੋਂ ਦੋ ਮੀਟਿੰਗਾਂ ਕੀਤੀਆਂ, ਕਹਿੰਦੇ ਤੁਹਾਡਾ ਛੇਤੀ ਤੋਂ ਛੇਤੀ ਹੱਲ ਕਰਿਆ ਜਾਏਗਾ। ਹੱਲ ਕਰਦੇ ਕਰਦੇ ਸਰ ਚਾਰ ਸਾਲ ਇਹਨਾਂ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ।
ਕੋਈ ਕੋਈ ਨੈਗੋਸ਼ੀਏਟ ਹੋਇਆ? ਕਿਉਂਕਿ ਜਦੋਂ ਗੱਲਬਾਤ ਕਿਤੇ ਚੱਲਦੀ ਹੈ ਉਦੋਂ ਇਹ ਹੁੰਦਾ ਵੀ ਇਹ ਨਹੀਂ ਤਾਂ ਇਹ ਕਰ ਲਓ, ਇਹ ਰੱਖ ਲਓ, ਕਿਸੇ ਕੋਈ ਗੱਲਾਂ ਤੇ ਸਹਿਮਤੀ ਬਣੀ ਹੋਵੇ?
ਨਹੀਂ ਸਰ, ਬਸ ਇਹੀ ਗੱਲ ਕਹਿੰਦੇ ਆ ਵੀ ਤੁਹਾਡਾ ਹੱਲ ਛੇਤੀ ਤੋਂ ਛੇਤੀ ਕਰਿਆ ਜਾਊਗਾ। ਸਾਨੂੰ ਚਾਰ ਸਾਢੇ ਸਵਾ ਚਾਰ ਸਾਲ ਹੋ ਗਏ ਇਹਨਾਂ ਦੇ ਲਾਰੇ ਹੀ ਦੇਖੀ ਜਾਂਦੇ ਆ।
ਹੂੰ
ਪਰ ਅਸੀਂ ਇੱਕੇ ਗੱਲ ਇਹਨਾਂ ਨੂੰ ਕਹੀ ਦੀ ਵੀ ਸਾਨੂੰ ਦਸ ਹਜ਼ਾਰ ਬੱਸ ਮਹਿਕਮੇ ਦੀ ਪਾ ਕੇ ਦਿਓ ਤੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿਓ।
ਹੂੰ
ਪਰ ਇਹ ਸਰਕਾਰ ਠੇਕੇਦਾਰੀ ਸਿਸਟਮ ਵਾਲੀ ਬੱਸਾਂ ਪਾ ਰਹੀ ਹੈ ਜੀ, ਕਿਲੋਮੀਟਰ ਮਾਲਕਾਂ ਸਕੀਮ ਵਾਲੀ। ਉਹ ਮਾਲਕ ਤੀਹ ਤੋਂ ਪੈਂਤੀ ਲੱਖ।
ਇਹਦੇ 'ਚ ਸਰਕਾਰ ਨੂੰ ਨੁਕਸਾਨ ਹੈ ਜਾਂ ਫਾਇਦਾ ਜਿਹੜੀ ਠੇਕੇਦਾਰੀ ਸਿਸਟਮ ਦੇ ਨਾਲ ਕਿਲੋਮੀਟਰ ਸਕੀਮ ਵਾਲੀਆਂ ਪਾਈਆਂ ਜਾਂਦੀਆਂ ਨੇ?
ਇਹ ਸਰ ਨੁਕਸਾਨ ਹੈ ਜੀ, ਮਹਿਕਮੇ ਨੂੰ ਨੁਕਸਾਨ ਹੈ, ਸਰਕਾਰ ਨੂੰ ਨੁਕਸਾਨ ਹੈ। ਸਿਰਫ ਇਹ ਆਪਣੇ ਜਿਹੜੇ ਚਹੇਤੇ ਆ ਉਹਨਾਂ ਨੂੰ ਖੁਸ਼ ਕਰਨ ਕਰਕੇ।
ਸਰਕਾਰ ਤਾਂ ਕਹਿੰਦੀ ਹੈ ਵੀ ਸਾਡੇ ਕੋਲ ਪੈਸਾ ਨਹੀਂ ਹੈ, ਪਹਿਲਾਂ ਹੀ ਸੂਬਾ ਕਰਜ਼ੇ 'ਚ ਹੈ ਤੇ ਨਵੀਆਂ ਬੱਸਾਂ ਲਵਾਂਗੇ, ਇੰਨੀ ਪੇਮੈਂਟ ਦੇਣੀ ਪਊਗੀ। ਉਹ ਗੱਲ ਕਹਿੰਦੇ ਠੇਕੇ ਤੇ ਲੈ ਕੇ ਚਲਾ ਲਓ।
ਸਰ ਜੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਆਪਾਂ ਆਪਣੀ ਮਹਿਕਮੇ ਦੀ ਮਾਲਕੀ ਬੱਸ ਪਾਉਂਦੇ ਹਾਂ, ਉਹ ਪੰਦਰਾਂ ਸਾਲ ਸੇਵਾ ਨਿਭਾਊ, ਸੇਵਾ ਚ ਕਰੂਗੀ, ਸਾ ਪੰਜਾਬ ਦੀ ਜਨਤਾ ਦੀ ਸੇਵਾ ਕਰੂਗੀ, ਪੰਦਰਾਂ ਸਾਲ ਬਾਅਦ ਉਹ ਸੇਵਾ ਮੁਕਤ ਹੋਊਗੀ।
ਹੂੰ ਹੂੰ
ਜਿਹੜੀ ਕਿਲੋਮੀਟਰ ਸਕੀਮ ਵਾਲੀ ਬੱਸਾਂ ਜੀ, ਉਹ ਪੰਜ ਸਾਲ ਜਾਂ ਛੇ ਸਾਲ ਮਹਿਕਮੇ 'ਚ ਚੱਲੂਗੀ ਤੇ ਉਹ ਦੋ ਕਰੋੜ ਰੁਪਇਆ ਕਮਾ ਕੇ ਲੈ ਕੇ ਜਾਊਗੀ।
ਹੂੰ ਹੂੰ
ਜਦੋਂ ਮਹਿਕਮੇ ਦੀ ਬੱਸ ਪੰਦਰਾਂ ਸਾਲ ਕੰਮ ਕਰਦੀ ਹੈ ਤੇ ਦੋ ਕਰੋੜ ਦੇ ਵਿੱਚ ਪੰਜ ਬੱਸਾਂ ਮਹਿਕਮੇ ਦੀ ਪੈ ਜਾਣਗੀਆਂ, ਉਹ ਸੜਕ ਤੇ ਪੰਜ ਬੱਸਾਂ ਚੱਲਣਗੀਆਂ।
ਹੂੰ
ਪੰਜ ਬੱਸਾਂ ਨਾਲ ਘੱਟੋ ਘੱਟ ਵੀ ਪੰਦਰਾਂ ਮੁਲਾਜ਼ਮ ਜਿਹੜੇ ਪੰਜਾਬ ਦੀ ਆਮ ਜਨਤਾ, ਗਰੀਬ ਜਨਤਾ ਕਹਿ ਲਓ, ਉਹਨਾਂ ਦੇ ਪੰਜਾਬ ਦੇ ਪੰਜ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ।
ਹੂੰ
ਪਰ ਇਹ ਕਿਲੋਮੀਟਰ ਸਕੀਮ ਦੀ ਬੱਸਾਂ ਪਾ ਕੇ ਪੰਜਾਬ ਦੇ ਬੱਚਿਆਂ ਦਾ ਰੁਜ਼ਗਾਰ ਖੋਹ ਰਹੀ ਆ ਆਮ ਆਦਮੀ ਪਾਰਟੀ।
ਜੀ। ਬਿਕਰਮਜੀਤ ਜੀ, ਹੁਣ ਜਿਹੜਾ ਤੁਹਾਡੇ ਤੇ ਐਕਸ਼ਨ ਹੋਇਆ ਹੈ, ਸਸਪੈਂਡ ਕੀਤਾ ਗਿਆ ਹੈ ਜਾਂ ਪੱਕੇ ਤੌਰ ਦੇ ਉੱਤੇ ਨੌਕਰੀ ਖਤਮ ਕੀਤੀ ਗਈ ਹੈ?
ਦੇਖੋ ਜੀ, ਇਹਨਾਂ ਨੇ ਸਿਰਫ ਸੇਵਾਵਾਂ ਖਤਮ ਕੀਤੀਆਂ, ਫਿਲਹਾਲ ਇਹ ਕਹਿੰਦੇ ਕਿ ਤੁਹਾਨੂੰ ਕੱਢਿਆ ਜਾਂਦਾ ਹੈ, ਪਰ ਸਾਨੂੰ ਇੰਨਾ ਵਿਸ਼ਵਾਸ ਹੈ ਕਿ ਜਿਹੜੀਆਂ ਗਿੱਦੜ ਧਮਕੀਆਂ ਦੇ ਰਹੇ ਆ, ਇਸ ਚੀਜ਼ ਤੋਂ ਅਸੀਂ ਨਹੀਂ ਡਰਦੇ ਬਿਲਕੁਲ ਵੀ। ਇਹ ਚੀਜ਼ਾਂ ਦੋ ਹਜ਼ਾਰ ਸੋਲਾਂ 'ਚ ਵੀ ਹੋਈਆਂ ਸੀ, ਅੱਜ ਫੇਰ ਰਿਪੀਟ ਹੋਈਆਂ। ਇਹ ਚੀਜ਼ ਤੋਂ ਅਸੀਂ ਨਹੀਂ ਡਰਾਂਗੇ, ਕਿਉਂਕਿ ਸਾਡੀ ਜਥੇਬੰਦੀ ਇੰਨੀ ਜੋਗੀ ਹੈਗੀ, ਅਸੀਂ ਆਪਣੇ ਮਹਿਕਮੇ ਲਈ ਸਭ ਕੁਝ ਕਰਾਂਗੇ ਜੋ ਸਾਨੂੰ ਕਰਨ ਦੀ ਲੋੜ ਪਈ। ਅਸੀਂ ਪਹਿਲੀ ਸਾਡੀ ਮੰਗ ਸੀ ਅਸੀਂ ਸ਼ਾਂਤੀਪੂਰਵਕ ਬੈਠੇ ਆ, ਤੇ ਜੇ ਸ਼ਾਂਤੀਪੂਰਵਕ ਬੈਠਣ ਦੇ ਵੀ ਸਾਡਾ ਹੱਕ ਖੋਹਦੇ ਆ ਤਾਂ ਫਿਰ ਤਾਂ ਹੱਥੋਂ ਪਾਈ ਵਾਲਾ ਕੰਮ ਇਹਨਾਂ ਨੇ ਸ਼ੁਰੂ ਕੀਤਾ, ਆਪਾਂ ਨਹੀਂ ਕੀਤਾ।
ਦੋ ਹਜ਼ਾਰ ਸੋਲਾਂ 'ਚ ਕੀ ਹੋਇਆ ਸੀ? ਤੁਸੀਂ ਕਹਿੰਦੇ ਦੋ ਹਜ਼ਾਰ ਸੋਲਾਂ 'ਚ ਵੀ ਇਹੀ ਕੁਝ ਹੋਇਆ ਸੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਸਾਨੂੰ ਇਹੀ ਨੋਟੀਫਿਕੇਸ਼ਨ ਜਾਰੀ ਕੀਤੇ ਸੀ।
ਹੂੰ
ਉਹਦੇ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਦੇ ਵਿੱਚ ਵੀ ਇਹੀ ਕੁਝ ਹੋਇਆ ਸੀ,
ਹੂੰ
ਪਰ ਉਦੋਂ ਫਿਰ ਉਹਨਾਂ ਨੇ ਦੂਜੇ ਤੀਜੇ ਦਿਨ ਕੈਂਸਲ ਕੀਤੇ ਸੀ।
ਟੋਟਲ ਕਿੰਨੇ ਮੁਲਾਜ਼ਮ ਕੱਚੇ ਨੇ ਜਿਨ੍ਹਾਂ ਨੂੰ ਪੱਕੇ ਕਰਨ ਦੀ ਮੰਗ ਹੈ, ਤੇ ਨਵੀਆਂ ਬੱਸਾਂ ਜਿਹੜੀਆਂ ਨੇ, ਕਿੰਨਾ ਮਤਲਬ ਮਹਿਕਮਾ ਕਿੰਨੇ ਬੱਸਾਂ ਦੀ ਫਲੀਟ ਦੀ ਹੋਰ ਡਿਮਾਂਡ ਕਰਦਾ ਵੀ ਇਹਦੇ ਨਾਲ ਕੰਮ ਸੁਚਾਰੂ ਤਰੀਕੇ ਨਾਲ ਚੱਲ ਸਕਦਾ?
ਸਰ ਮਹਿਕਮਾ ਤਾਂ ਦੋ ਹਜ਼ਾਰ ਬੱਸ ਹੈ ਜਿਹੜੀ।
ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ
ਜੀ ਜੀ ਜੀ
ਜੀ ਸਰ, ਮਹਿਕਮੇ ਨੂੰ ਤਾਂ ਦੋ ਹਜ਼ਾਰ ਬੱਸ ਚਾਹੀਦੀ ਹੈ ਜੀ ਪੰਜਾਬ ਦੀ ਜਨਤਾ ਵਾਸਤੇ, ਸਫ਼ਰ ਸਹੂਲਤ ਵਾਸਤੇ। ਅਸੀਂ ਤਾਂ ਦਸ ਹਜ਼ਾਰ ਕਹਿੰਦੇ ਹਾਂ ਵੀ ਦਸ ਹਜ਼ਾਰ ਬੱਸ ਦਿਓ, ਨਾਲੇ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ।
ਹੂੰ
ਜਿਹੜੀ ਹੁਣ ਮਹਿਲਾ ਸਫ਼ਰ ਦੇਖ ਲਓ, ਫ੍ਰੀ ਸਫ਼ਰ ਸਹੂਲਤ ਹੈ, ਇਹਦੇ ਵਿੱਚ ਇੱਕ ਬੱਸ ਦੇ ਵਿੱਚ ਇੱਕ ਸੌ ਵੀਹ ਵੀਹ ਸਵਾਰੀਆਂ ਪੱਚੀ ਪੱਚੀ ਹੋ ਜਾਂਦੀਆਂ।
ਹੂੰ
ਜਦ ਦਸ ਹਜ਼ਾਰ ਬੱਸ ਹੋਊਗੀ, ਹਰੇਕ ਬੱਸ ਦੇ ਵਿੱਚ ਪੰਜਾਹ ਤੋਂ ਪਚਵੰਜਾ ਸਵਾਰੀਆਂ ਹੋਣਗੀਆਂ, ਦੋ ਚਾਰ ਸਵਾਰੀਆਂ ਸਟੈਂਡਿੰਗ ਹੋਣਗੀਆਂ, ਕੋਈ ਸਵਾਰੀ ਨਹੀਂ ਡਿੱਗੂਗੀ, ਕੋਈ ਐਕਸੀਡੈਂਟ ਨਹੀਂ ਹੋਈ, ਕੋਈ ਵਾਰਦਾਤ ਨਹੀਂ ਹੋਊਗੀ।
ਹੂੰ ਹੂੰ ਹੂੰ
ਸਰਕਾਰ ਤਾਂ ਆਪ ਲੋਕਾਂ ਨੂੰ, ਪੰਜਾਬ ਦਿਆਂ ਨੂੰ ਐਕਸੀਡੈਂਟ ਕਰਾਉਣ ਤੇ ਪੂਰੀ ਰੋਡ ਤੇ ਲੀਹ ਤੇ ਲੈ ਕੇ ਆ ਰਹੀ ਹੈ ਜੀ।
ਇਸ ਵੇਲੇ ਟੋਟਲ ਕਿੰਨੀ ਬੱਸ ਹੈ ਸਾਰੀ ਜਿਹੜੀ ਰੋਡਵੇਜ਼ ਦੀ ਜਿਹੜੀ ਹੈ, ਪੀਆਰਟੀਸੀ ਦੀ ਹੈ, ਕਿਲੋਮੀਟਰ ਸਕੀਮ ਹੈ?
ਬੱਸਾਂ ਸਰਕਾਰ ਕੋਲ ਹੈ ਨਹੀਂ ਆਪਣੇ ਕੋਲ ਸਰ। ਟੋਟਲ ਜਿਹੜੀ ਸਰਕਾਰੀ ਗੱਡੀਆਂ ਉਹ ਛੇ ਸੌ ਗੱਡੀਆਂ, ਕਿਲੋਮੀਟਰ ਸਕੀਮ ਇਹਨਾਂ ਨੇ ਦੋ ਸੌ ਕਿਲੋਮੀਟਰ ਹੋਰ ਪਾਈਆਂ, ਪਹਿਲਾਂ ਪਾਈਆਂ, ਅਜੇ ਪਾ ਕੇ ਪਿੱਛੇ ਹਟੇ ਤਾਂ ਹੈ।
ਅੱਛਾ ਜੀ, ਇਹ ਇਕੱਲਾ ਚੰਡੀਗੜ੍ਹ ਚੰਡੀਗੜ੍ਹ ਦਾ ਤੁਸੀਂ ਡੇਟਾ ਦੇ ਰਹੇ ਹੋ ਜਾਂ ਪੂਰੇ ਪੰਜਾਬ ਦਾ ਦੇ ਰਹੇ ਹੋ?
ਪੂਰੇ ਪੰਜਾਬ ਦਾ ਹੀ ਦੇ ਰਿਹਾ ਸਰ, ਛੇ ਸੌ ਬੱਸ ਚੱਲਦੀ ਹੈ ਪੂਰੇ ਪੰਜਾਬ 'ਚ, ਜਦ ਕਿ ਪੰਜਾਬ ਰੋਡਵੇਜ ਪੀਆਰਟੀਸੀ ਦੇ ਵਿੱਚ ਸੱਤਰ ਪਰਸੈਂਟ ਸਰਕਾਰੀ ਗੱਡੀਆਂ ਹੋਣੀ ਚਾਹੀਦੀਆਂ, ਤੀਹ ਪਰਸੈਂਟ ਪ੍ਰਾਈਵੇਟ।
ਜੀ। ਹੂੰ ਹੂੰ
ਆਪਣੇ ਪੰਜਾਬ ਦੇ ਵਿੱਚ ਤੀਹ ਪਰਸੈਂਟ ਸਰਕਾਰੀ ਆ, ਸੱਤਰ ਪਰਸੈਂਟ ਪ੍ਰਾਈਵੇਟ ਗੱਡੀਆਂ ਘਰਾਣਿਆਂ ਤਕੜੇ ਤਕੜਿਆਂ ਦੀ।
ਹੂੰ
ਇਹ ਆਮ ਆਦਮੀ ਪਾਰਟੀ ਦੇ ਹਾਲਾਤ ਹੈ। ਰਾਜੇ ਵੜਿੰਗ ਨੇ ਗੱਡੀਆਂ ਬੰਦ ਕਰੀ ਸੀਆਂ, ਇਹਨਾਂ ਨੇ ਫੇਰ ਚਲਵਾਤੀਆਂ। ਇਹ ਤਾਂ ਆਪ ਕਰਪਸ਼ਨ ਨੂੰ ਬੜਾਵਾ ਦੇ ਰਹੇ ਜੀ। ਸਾਡੇ ਮਾਨਯੋਗ ਲਾਲਜੀਤ ਭੁੱਲਰ ਜੀ ਦੂਜੇ ਤੀਜੇ ਦਿਨ ਬਿਆਨ ਦੇ ਦਿੰਦੇ ਆ।
ਹੂੰ
ਕਿਲੋਮੀਟਰ ਗੱਡੀਆਂ ਬਾਈ ਜੀ ਨੂੰ ਵੀ ਪਤਾ, ਵਿਕਰਮਜੀਤ ਸਿੰਘ ਨੂੰ, ਜਲੰਧਰ ਤੋਂ ਕਿੰਨੀ ਨਿਕਲਦੀਆਂ, ਅੰਮ੍ਰਿਤਸਰ ਤੋਂ ਕਿੰਨੀ ਨਿਕਲਦੀਆਂ, ਮੋਹਾਲੀ ਤੋਂ ਕਿੰਨੀ ਨਿਕਲਦੀਆਂ।
ਹੂੰ ਵਿਕਰਮ ਜੀ, ਪ੍ਰਾਈਵੇਟ ਬੰਦੇ ਕਿਹੜੇ ਜ਼ਿਆਦਾ ਹੈਗੇ ਆ, ਮਤਲਬ ਜਿਨ੍ਹਾਂ ਨੇ ਮਹਿਕਮੇ ਨੂੰ ਦੱਬ ਕੇ ਰੱਖਿਆ ਹੋਇਆ?
ਬਹੁਤ ਬੁਰਾ ਹਾਲ ਹੈ ਸਰਕਾਰ ਦਾ।
ਪ੍ਰਾਈਵੇਟ ਮਾਫੀਆ ਤੁਹਾਨੂੰ ਪਤਾ ਹੀ ਹੈ, ਪੰਜਾਹ ਔਰ ਕਰਤਾਰ ਬੱਸ ਜਲੰਧਰ 'ਚ ਬੜੀ ਫੇਮਸ ਆ, ਔਰਬਿਟਾ, ਇੱਦਾਂ ਦੀਆਂ ਗੱਡੀਆਂ, ਰਾਜਧਾਨੀਆਂ, ਸਾਰੀਆਂ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਬਹੁਤ ਤਗੜੀਆਂ ਤਗੜੀਆਂ ਕੰਪਨੀਆਂ ਹੈ।
ਹੂੰ ਔਰ ਕੱਚੇ ਤੋਂ ਪੱਕੇ ਤੱਕ ਦੇ ਸਫ਼ਰ ਦੇ ਵਿੱਚ ਕਿਸ ਤਰੀਕੇ ਦਾ ਬਦਲਾਅ ਹੋਏਗਾ, ਮਤਲਬ ਉਹਦੇ ਵਿੱਚ ਕਿਹੜੀ ਕਿਹੜੀਆਂ ਚੀਜ਼ਾਂ ਦੀ ਸਹੂਲਤ ਤੁਹਾਨੂੰ ਮਿਲੇਗੀ?
ਵੇਖੋ ਜੀ, ਕੱਚੇ ਤੋਂ ਪੱਕੇ ਵਾਲਾ ਪਤਾ ਨਹੀਂ, ਜੋ ਹਾਲਾਤ ਅੱਜ ਦੇ ਆ ਉਹ ਤਾਂ ਬਹੁਤ ਮਾੜੇ ਆ। ਜਿਹੜੇ ਸਾਨੂੰ ਲੈਟਰ ਕੱਢ ਰਹੇ ਜਾਂ ਸਾਨੂੰ ਡਰਾ ਰਹੇ ਜਾਂ ਸਾਨੂੰ ਕੱਢ ਰਹੇ ਨੌਕਰੀ ਚੋਂ, ਚਲੋ ਅਸੀਂ ਇਸ ਚੀਜ਼ ਤੋਂ ਡਰਦੇ ਨਹੀਂ, ਪਰ ਜਿਹੜੀ ਇਹ ਚੀਜ਼ਾਂ ਕੱਢ ਰਹੇ ਆ ਉਹ ਚੀਜ਼ਾਂ ਕੱਢਣੀਆਂ ਨਹੀਂ ਚਾਹੀਦੀਆਂ ਸੀ। ਸਗੋਂ ਸਾਡੀ ਸੂਬਾ ਕਮੇਟੀ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਕਰਨੀ ਚਾਹੀਦੀ ਸੀ।
ਹੂੰ
ਉਹ ਅੱਜ ਮੀਟਿੰਗ ਕਰਨ ਲੱਗੇ, ਹੁਣ ਸੱਦ ਰਹੇ ਆ ਕਿ ਮੀਟਿੰਗ ਕਰੋ ਆਣ ਕੇ ਚੰਡੀਗੜ੍ਹ, ਤੇ ਸੂਬਾ ਕਮੇਟੀ ਜਾ ਵੀ ਰਹੀ ਆ।
ਹੂੰ
ਜਿਹੜੇ ਬੰਦੇ ਸਾਡੇ ਅਰੈਸਟ ਆ ਉਹ ਜਾ ਰਹੇ ਆ, ਪਰ ਅਸੀਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਹੋਇਆ ਉਹਨਾਂ ਨੂੰ ਟਾਈਮ ਨਾਲ ਛੱਡੋ, ਅੱਜ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੂੰ ਜੀ। ਔਰ ਬਿਕਰਮ ਜੀ, ਇਸ ਤੋਂ ਪਹਿਲਾਂ ਜਿਹੜੀ ਲਾਸਟ ਮੀਟਿੰਗ ਹੈ ਉਹ ਕਦੋਂ ਹੋਈ, ਕਿੱਥੇ ਹੋਈ, ਉਹਦੇ 'ਚ ਗੱਲ ਕੀ ਨਿਬੜੀ, ਕੀ ਨਹੀਂ ਨਿਬੜੀ?
ਤਾਂ ਸਾਡੀਆਂ ਟੋਟਲ ਪਚਵੰਜਾ ਮੀਟਿੰਗਾਂ ਹੋ ਚੁੱਕੀਆਂ ਇਹ ਚਾਰਾਂ ਸਾਲਾਂ ਦੇ ਵਿੱਚ, ਜਿਹਦੇ ਵਿੱਚ ਤਿੰਨ ਮੀਟਿੰਗਾਂ ਸੀਐਮ ਸਾਹਿਬ ਨਾਲ ਹੋਈਆਂ, ਜਿਹਦੇ ਵਿੱਚ ਦੋ ਜਲੰਧਰ ਜਿਮਨੀ ਚੋਣ ਦੇ ਵਿੱਚ ਹੋਈਆਂ ਸੀ ਦੋ ਹਜ਼ਾਰ ਚੌਵੀ ਚ।
ਜੀ।
ਉਦੋਂ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਮੰਗਿਆ ਸੀ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਸਾਰੇ ਹੱਲ ਆ ਕੱਢ ਕੇ ਤੁਹਾਡੀ ਪਾਲਿਸੀ ਤਿਆਰ ਕਰਕੇ ਤੁਹਾਨੂੰ ਰੈਗੂਲਰ ਕੀਤਾ ਜਾਊਗਾ।
ਹੂੰ
ਉਹ ਇੱਕ ਸਾਲ ਬੀਤ ਚੁੱਕਿਆ, ਪਰ ਸਰਕਾਰ ਤੇ ਕੋਈ ਇਸ ਚੀਜ਼ ਦਾ ਅਸਰ ਨਹੀਂ ਹੋਇਆ ਕਿ ਮੈਂ ਜਲੰਧਰ ਦੇ ਵਿੱਚ ਵਾਅਦਾ ਕਰਕੇ ਆਇਆ ਸੀ। ਜਦੋਂ ਵੀ ਅਸੀਂ ਮੀਟਿੰਗ ਕਰਨ ਜਾਂਦੇ ਆ, ਇਹਨਾਂ ਦਾ ਇਹੀ ਹੁੰਦਾ ਤਰੀਕਾ ਕਿ ਅਸੀਂ ਦਸ ਜਾਂ ਪੰਦਰਾਂ ਦਿਨ ਦਾ ਟਾਈਮ ਦਿਓ, ਅਸੀਂ ਪੰਦਰਾਂ ਦਿਨਾਂ 'ਚ ਤੁਹਾਨੂੰ ਕੰਮ ਕਰਦੇ ਆ, ਤੁਹਾਨੂੰ ਪੰਦਰਾਂ ਦਿਨਾਂ 'ਚ ਤੁਹਾਡੀ ਜਿਹੜੀ ਲੈਟਰ ਉਹ ਜਾਰੀ ਕਰਕੇ ਤੁਹਾਨੂੰ ਦੇ ਦਿੰਦੇ ਆ।
ਹੂੰ
ਪਰ ਇਹਨਾਂ ਵੱਲੋਂ ਸਿਰਫ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਟਾਈਮ ਵੇਸਟ ਕੀਤਾ ਜਾ ਰਿਹਾ। ਚਾਰ ਸਾਲ ਤੋਂ ਵੱਧ ਦਾ ਸਮਾਂ ਲੰਘ ਗਿਆ ਤੇ ਇਹਨਾਂ ਵੱਲੋਂ ਹਜੇ ਚਾਰ ਸਾਲਾਂ ਦੇ ਵਿੱਚ ਚੀਮਾ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਸੀ ਕਿ ਜਿਹੜੀ ਕੋਈ ਵੀ ਮੀਟਿੰਗ ਆ, ਆਪਾਂ ਮੀਟਿੰਗਾਂ ਦੇ ਵਿੱਚ ਹੌਲੀ ਹੌਲੀ ਹੱਲ ਹੋਣਾ, ਦੋ ਚਾਰ ਦਿਨ ਲੱਗਦੇ ਜਾਂ ਦਸ ਦਿਨ ਲੱਗਦੇ ਆ।
ਹੂੰ
ਇਸ ਦਸ ਦਿਨ ਨਹੀਂ, ਪਚਵੰਜਾ ਮੀਟਿੰਗਾਂ ਦੇ ਵਿੱਚ ਚਾਰ ਸਾਲਾਂ 'ਚ ਪਚਵੰਜਾ ਮੀਟਿੰਗਾਂ। ਚੀਮਾ ਸਾਹਿਬ ਨੂੰ ਇਹ ਯਾਦ ਹੋਣਾ ਚਾਹੀਦਾ ਤੁਹਾਡੇ ਨਾਲ ਕਿੰਨੀਆਂ ਮੀਟਿੰਗਾਂ ਹੋ ਗਈਆਂ, ਅਮਨ ਅਰੋੜਾ ਜੀ ਨਾਲ ਕਿੰਨੀਆਂ ਮੀਟਿੰਗਾਂ ਹੋ ਗਈਆਂ, ਮੁੱਖ ਮੰਤਰੀ ਸਾਹਿਬ ਨਾਲ ਕਿੰਨੀਆਂ ਮੀਟਿੰਗਾਂ ਹੋ ਗਈਆਂ, ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਨਾਲ ਕਿੰਨੀਆਂ ਮੀਟਿੰਗਾਂ ਹੋ ਗਈਆਂ।
ਹੂੰ ਹੂੰ
ਅੱਜ ਇਹ ਮੀਟਿੰਗਾਂ ਤੋਂ ਭੱਜਦੇ ਨਜ਼ਰ ਆ ਰਹੇ, ਵਰਕਰਾਂ ਦਾ ਕੰਮ ਕਿਉਂ ਨਹੀਂ ਕਰ ਰਹੇ?
ਹੂੰ
ਜੇ ਇਹੀ ਸਰਕਾਰ ਸਾਨੂੰ ਪੱਕਾ ਕਰੇ, ਰੈਗੂਲਰ ਕਰੇ, ਸਾਡੀਆਂ ਗੱਲਾਂ ਸੁਣੇ ਤੇ ਪੰਜਾਬ ਦੀ ਪਬਲਿਕ ਖਰਾਬ ਨਾ ਹੋਵੇ। ਸਾਡਾ ਦਿਲ ਨਹੀਂ ਕਰਦਾ ਕਿ ਪੰਜਾਬ ਵਿੱਚ ਸਾਡੀਆਂ ਧੀਆਂ ਭੈਣਾਂ ਰੋਲਣ, ਸਾਡਾ ਦਿਲ ਕਰਦਾ ਅਸੀਂ ਸਰਵਿਸ ਵੱਧ ਤੋਂ ਵੱਧ ਦਈਏ।
ਜੀ ਜੀ। ਅੱਛਾ, ਅਖੀਰ ਗੱਲ ਬਿਕਰ ਗੁਰਮੀ ਗੁਰਪ੍ਰੀਤ ਜੀ ਇਹ ਹੈ ਕਿ ਹੁਣ ਜਿਸ ਤਰੀਕੇ ਦਾ ਐਕਸ਼ਨ ਹੋ ਰਿਹਾ ਹੈ, ਉਸ ਤੋਂ ਬਾਅਦ ਤੁਹਾਡਾ ਕੋਈ ਐਕਸ਼ਨ ਪਲਾਨ ਅਗਲਾ ਕੀ ਹੈ?
ਸਰ, ਜੇ ਸਾਡੇ ਬੰਦੇ ਛੱਡਦੇ ਆ ਕੱਲ੍ਹ ਤੱਕ, ਸੋਮਵਾਰ ਤੱਕ, ਤਾਂ ਠੀਕ ਹੈ, ਨਹੀਂ ਫਿਰ ਅਸੀਂ ਕੋਈ ਵੱਡਾ ਐਕਸ਼ਨ ਕਿਸਾਨ ਜਥੇਬੰਦੀਆਂ ਨਾਲ, ਹੋਰ ਜਿਹੜੀ ਜਥੇਬੰਦੀਆਂ, ਟੈਲੀਕਾਮ ਹੋ ਗਏ, ਪੰਜਾਬੀ ਯੂਨੀਵਰਸਿਟੀ ਵਾਲੇ ਮੁੰਡੇ ਹੋ ਗਏ, ਹੋਰ ਜਿੰਨੀ ਵੀ ਪੰਜਾਬ ਦੀ ਜਥੇਬੰਦੀਆਂ, ਉਹਨਾਂ ਦਾ ਸਾਨੂੰ ਫੁੱਲ ਸਮਰਥਨ ਹੈ। ਉਹ ਕਹਿੰਦੇ ਜਿੱਥੇ ਵੀ ਤੁਸੀਂ ਬੁਲਾਓਗੇ ਅਸੀਂ ਪਹਿਲ ਦੇ ਆਧਾਰ ਤੇ ਪਹੁੰਚਾਂਗੇ। ਜੇ ਕੋਈ ਵੀ ਅਸੀਂ ਗੁਪਤ ਐਕਸ਼ਨ ਕਰਕੇ ਜਿਹੜਾ ਕੋਈ ਹਾਈਵੇ ਹੋ ਗਿਆ, ਕੋਈ ਸ਼ਹਿਰ ਹੋ ਗਿਆ, ਕੋਈ ਵੀ ਬਲੋਕ ਕਰਕੇ ਸੀਐਮ ਦੀ ਕੋਠੀ ਦਾ ਘਿਰਾਓ ਹੋ ਗਿਆ, ਚੰਡੀਗੜ੍ਹ ਤੋਂ ਵੀ ਕੂਚ ਕਰ ਸਕਦੇ ਹਾਂ ਜੇ ਸਾਡਾ ਜਿਹੜਾ ਹੱਲ ਨਾ ਕਰਿਆ।
ਜੀ ਠੀਕ ਹੈ, ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਇਹਨਾਂ ਸਵਾਲਾਂ ਦੇ ਜਿਹੜੇ ਆ ਉਹ ਜਵਾਬ ਦਿੱਤੇ, ਧੰਨਵਾਦ, ਮਿਹਰਬਾਨੀ ਜੀ।
ਸੋ ਚੱਕਾ ਜਾਮ ਕਰਨ ਤੇ ਐਕਸ਼ਨ ਹੋਇਆ, ਪਰ ਕਹਿੰਦੇ ਜੇਕਰ ਇਸ ਨੂੰ ਦਰੁਸਤ ਨਾ ਕੀਤਾ ਗਿਆ ਤਾਂ ਅਗਲੇ ਐਕਸ਼ਨ ਦੀ ਪ੍ਰਸ਼ਾਸਨ ਜਿਹੜਾ ਹੈ ਉਹ ਆਪ ਜ਼ਿੰਮੇਵਾਰ ਹੋਏਗਾ ਤੇ ਉਹ ਐਕਸ਼ਨ ਵੀ ਜਿਹੜਾ ਹੈ ਵੱਡਾ ਹੋਏਗਾ। ਇਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਪੁਰਾਣੀਆਂ ਸਰਕਾਰਾਂ ਨੇ ਜੋ ਕੁਝ ਕੀਤਾ ਹੋਇਆ, ਉਹਦੇ ਹੁਣ ਨਤੀਜੇ ਆ ਰਹੇ ਨੇ।
ਇਹ ਜ਼ਬਰਦਸਤੀ ਬਿਠਾ ਰਹੇ ਨੇ, ਧੱਕਾ ਸ਼ਰੇਆਮ ਧੱਕਾ ਕਰ ਰਹੇ ਨੇ ਦੇਖੋ।
ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੀ।
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਪ੍ਰਤੀ ਵਤੀਰੇ ਨੂੰ?
ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਉਹ ਮੁਕੰਮਲ ਤੌਰ ਤੇ ਜਾਇਜ਼ ਨੇ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਉਹ ਬਿਲਕੁਲ ਨਾ ਪਾਈਆਂ ਜਾਣ।
ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਹਾਂ। ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ, ਉਹ ਚੰਗੇ ਨਹੀਂ ਹੈਗੇ।